ਰਾਵੀ ਦਰਿਆ ਦੇ ਵਿੱਚ ਪਾੜ ਪੈਣ ਤੋਂ ਬਾਅਦ ਹਲਕਾ ajnala ਦੇ ਤਕਰੀਬਨ 50 ਤੋਂ ਵੱਧ ਪਿੰਡਾਂ ਦੇ ਵਿੱਚ ਜਿਹੜਾ ਉਹ ਪਾਣੀ ਦੀ ਮਾਰ ਪੈਂਦੀ ਆ। ਲੱਖਾਂ ਲੋਕ ਜਿਹੜੇ ਨੇ ਉਹ ਘਰਾਂ ਤੋਂ ਬੇਘਰ ਹੋ ਚੁੱਕੇ ਨੇ ਅਤੇ ਲੋਕਾਂ ਨੂੰ ਜਿਹੜਾ ਆ ਉਹ NDRF ਦੀਆਂ ਟੀਮਾਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਰੈਸਕਿਊ ਵੀ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਆ ਉਹ ਵੀ ਇੱਥੋਂ ਦਾ ਜਿਹੜਾ ਮੁਆਇਨਾ ਕਰਨ ਆਏ ਸੀ। ਮੌਕੇ ਦੀ ਗੱਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਸਾਡੀ ਮੌਜੂਦਗੀ ਆ ਉਹ ajnala ਦੇ ਬਿਜਲੀ ਘਰ ਦੇ ਬਿਲਕੁਲ ਨਜ਼ਦੀਕ ਹੈ, ਕਿਉਂਕਿ ਬਿਜਲੀ ਘਰ ਦੇ ਚਾਰੋਂ ਤਰਫ ਜਿਹੜਾ ਆ ਉਹ ਪਾਣੀ ਆ ਚੁੱਕਾ ਆ। ਜੇਕਰ ਗੱਲ ajnala ਦੇ ਰਮਦਾਸ ਦੀ ਕੀਤੀ ਜਾਵੇ ਤਾਂ ਰਮਦਾਸ ਦਾ ਜਿਹੜਾ ਬਿਜਲੀ ਘਰ ਆ ਉਸ ਦੀ ਬਿਜਲੀ ਇਸ ਸਮੇਂ ਜਿਹੜੀ ਬਿਲਕੁਲ ਠੱਪ ਕਰ ਦਿੱਤੀ ਗਈ ਆ, ਜਿਸ ਦਾ ਕਿ ਲੋਕਾਂ ਨੂੰ ਵੱਡਾ ਜਿਹੜਾ ਨੁਕਸਾਨ ਵੀ ਹੋ ਰਿਹਾ, ਕਿਉਂਕਿ ਜੇਕਰ ਪਾਣੀ ਪੀਣ ਦੇ ਲਈ ਵੀ ਬਿਜਲੀ ਦੀ ਜ਼ਰੂਰਤ ਹੈ। ਹਰ ਇੱਕ ਚੀਜ਼ ਜਿਹੜਾ ਆ ਉਸ ਦੇ ਲਈ ਜਿਹੜਾ ਆ ਬਿਜਲੀ ਹੋਣੀ ਜ਼ਰੂਰੀ ਆ। ਲੋਕਾਂ ਦੇ ਮੋਬਾਈਲ ਚੱਲਣੇ ਵੀ ਬੰਦ ਹੋ ਚੁੱਕੇ ਨੇ ਅਤੇ ਹੋਰ ਵੀ ਵੱਡੀਆਂ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਖੁਦ ਵਿਧਾਇਕ ਧਾਲੀਵਾਲ ਜਿਹੜੇ ਨੇ ਉਹ ਇੱਥੋਂ ਦਾ ਜਿਹੜਾ ਮੁਆਇਨਾ ਕਰਨ ਆਏ ਨੇ, ਹਾਲਾਤ ਵੇਖਣ ਆਏ ਨੇ ਕਿ ਜਿਹੜੇ ਬਿਜਲੀ ਘਰ ਦੇ ਇਸ ਸਮੇਂ ਕਿਵੇਂ ਦੇ ਹਾਲਾਤ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ। ਵਿਧਾਇਕ ਧਾਲੀਵਾਲ ਸਾਡੇ ਨਾਲ ਮੌਜੂਦ ਹੈ। ਹਾਂਜੀ ਧਾਲੀਵਾਲ ਸਾਹਿਬ, ਬਿਜਲੀ ਘਰ ਬਿਲਕੁਲ ਨਜ਼ਦੀਕ ਹੈ, ਹਾਲਾਤ ਜਿਹੜੇ ਨੇ ਚਾਰੋਂ ਤਰਫ ਪਾਣੀ ਆ ਚੁੱਕਾ ਹੈ।
ਮੈਂ ਉਹੀ ਵੇਖਣਾ ਹੈ, ਮੈਂ ਵੇਖਣ ਆਇਆ ਸੀਗਾ, ਮੈਨੂੰ ਪਤਾ ਲੱਗਾ ਕਿ ਬਿਜਲੀ ਘਰ 'ਚ ਪਾਣੀ ਜਿਹੜਾ ਇੰਟਰ ਕਰ ਚੱਲਿਆ।
ਹਾਂਜੀ
ਉਹ ਮੈਂ ਐਕਸੀਅਨ ਸਾਹਿਬ SDO ਨੂੰ ਉਧਰ ਪਰਲੀ ਕੰਧ ਦੇ ਥਾਣੀ ਪਾਣੀ ਆਉਣ ਲੱਗਾ, ਉੱਥੇ ਕਰਦੇ ਹਾਂ ਪ੍ਰਬੰਧ ਹੁਣੇ, ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੀ ਬਿਜਲੀ ਨਾ ਬੰਦ ਹੋ ਜੇ।
ਜੀ ਜੀ।
ਹਾਂ, ਉਹੀ ਦੇਖਣਾ ਆਇਆ ਮੈਂ, ਕੋਈ ਨਹੀਂ ਕਰਦੇ ਪ੍ਰਬੰਧ ਆਪਾਂ।
ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਕਿ ਰਮਦਾਸ ਦਾ ਬਿਜਲੀ ਘਰ ਜਿਹੜਾ ਪਹਿਲਾਂ ਬੰਦ ਹੋ ਚੁੱਕਾ ਹੈ, ਬੜੀ ਵੱਡੀ ਸਮੱਸਿਆ ਆ ਰਹੀ ਹੈ, ਉੱਥੇ ਪਾਣੀ ਪੀਣ ਦੀ ਵੀ ਕਿੱਲਤ ਆ ਗਈ ਹੈ, ਮੋਬਾਈਲ ਚਾਰਜ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਬਿਜਲੀ ਹੈਗੀ ਬਹੁਤ ਜ਼ਰੂਰੀ ਆ, ਹਰ ਕਿਸੇ ਦੀ ਜਿਹੜੀ ਜ਼ਿੰਦਗੀ ਆ ਉਹ ਬਿਜਲੀ ਨਾਲ ਹੀ ਚੱਲਦੀ ਹੈ।
ਦੇਖੋ, ਅਸੀਂ ਜਨਰੇਟਰ ਵੱਡੇ ਲਏ ਕਿਰਾਏ ਤੇ, ਜਿੱਥੇ ਬਿਜਲੀ ਚੱਲ ਜਾਂਦੀ ਹੈ, ਕਿਉਂਕਿ ਪਾਣੀ ਆ ਗਿਆ ਤੇ ਉਹ ਜੇ ਉਹ ਮੀਟਰ ਕਿਸੇ ਦਾ ਸ਼ਾਰਟ ਹੋ ਗਿਆ ਤੇ ਲੋਕ ਮਰ ਜਾਣਗੇ।
ਜੀ।
ਤੇ ਅਸੀਂ ਵਾਲਾ ਜਿਹੜਾ ਵੱਡੇ ਜਨਰੇਟਰ ਦੇ ਨਾਲ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਉਹ ਭਰ ਰਹੇ ਹਾਂ, ਉਹ ਅਸੀਂ ਭਰਾਂਗੇ।
ਹੂੰ
ਪਾਣੀ ਦੀ ਪ੍ਰੋਬਲਮ ਅਸੀਂ ਨਹੀਂ ਆਉਣ ਦਿੰਦੇ, ਪੀਣ ਵਾਲੀ ਸਭ ਤੋਂ ਵੱਡੀ ਇਹ ਪ੍ਰੋਬਲਮ ਹੈ। ਪਰ ਜੇ ਮੀਂਹ ਬਿਜਲੀ ਘਰਾਂ 'ਚ ਪਾਣੀ ਵੜ ਗਿਆ ਤਾਂ ਫਿਰ ਬਿਜਲੀ ਆਉਣੀ ਤਾਂ ਔਖੀ ਹੋ ਜੂਗੀ। ਇਹ ਉਹਦੇ ਅਗਾੜੀ ਅਰਦਾਸ ਕਰੋ। ਆਹ ਦੇਖੋ ਮੀਂਹ ਫੇਰ ਆ ਗਿਆ, ਉਹਦੇ ਅਗਾੜੀ ਉੱਪਰਲੇ ਅਗਾੜੀ ਅਰਦਾਸ ਕਰੋ, ਹੱਥ ਜੋੜੋ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਪੰਜਾਬ ਦੀ ਧਰਤੀ ਤੇ, ਨਾਲੇ ਤੇ ਕਿਰਪਾ ਕਰ, ਕਿਉਂ ਇੱਦਾਂ ਕਰੀ ਜਾਂਦਾ। ਕੋਈ ਗੱਲ
ਧਾਲੀਵਾਲ ਸਾਹਿਬ, ਪਹਿਲਾਂ ਸਿਵਲ ਹਸਪਤਾਲ ਰਮਦਾਸ ਦੀਆਂ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ ਬਿਜਲੀ ਨਾ ਹੋਣ ਕਰਕੇ। ਹੁਣ ajnala ਸਿਵਲ ਹਸਪਤਾਲ ਜਿਹੜਾ ਆ ਉਹ ਵੀ ਜਿਹੜਾ ਡਿਪੈਂਡ ਇਸ ਬਿਜਲੀ ਘਰ ਦੇ ਉੱਤੇ ਹੈਗਾ। ਕੀ ਹਾਲਾਤ ਕੀ ਨੇ? ਠੀਕ
ਨਹੀਂ, ਮੈਂ ਉਹਨਾਂ ਨੂੰ ਕਿਹਾ ਜਨਰੇਟਰ ਦਾ ਪ੍ਰਬੰਧ ਕਰ ਲਓ, ਮੈਂ ਆਲਰੇਡੀ ਕਹਿ ਕੇ ਗਿਆ ਉਹਨਾਂ ਨੂੰ ਕਿ ਤੁਸੀਂ ਜਨਰੇਟਰ ਦਾ ਪ੍ਰਬੰਧ ਕਰ ਲਓ, ਜੇ ਬਿਜਲੀ ਚਲੀ ਗਈ ਤੇ ਆਪਾਂ ਜਨਰੇਟਰ ਨਾਲ ਮਰੀਜ਼ਾਂ ਨੂੰ ਦੇਖਾਂਗੇ, ਕੋਈ ਗੱਲ ਨਹੀਂ।
ਸੋ ਇਹ ਸਨ ਸਾਡੇ ਨਾਲ ਵਿਧਾਇਕ। ਜਿਹੜਾ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ajnala ਦਾ ਬਿਜਲੀ ਘਰ ਹੈਗਾ ਔਰ ਇਹਦੇ ਜਿਹੜਾ ਬੈਕ ਸਾਈਡ ਦੀ ਗੱਲ ਕੀਤੀ ਜਾਵੇ ਜਾਂ ਰਾਈਟ ਸਾਈਡ ਦੀ ਗੱਲ ਕੀਤੀ ਜਾਵੇ, ਰਾਈਟ ਸਾਈਡ ਦੇ ਉੱਤੇ ਜਿਹੜੀਆਂ ਇਹਦੇ ਹੈਗੀਆਂ ਨੇ ਉਹ ਜ਼ਮੀਨਾਂ ਸੀ, ਲੋਕਾਂ ਵੱਲੋਂ ਜਿਹੜੀ ਇੱਥੇ ਆਪਣੀ ਫਸਲ ਬੀਜੀ ਹੋਈ ਸੀ, ਤਾਂ ਵੀ ਜਿਹੜਾ ਆ ਉਹ ਪਾਣੀ ਪਹੁੰਚ ਚੁੱਕਾ ਆ। ਤਾਂ ਜੇਕਰ ਇਹ ਪਾਣੀ ਉਹ ਬਿਜਲੀ ਘਰ ਦੇ ਅੰਦਰ ਆਉਂਦਾ ਤਾਂ ਕਿਤੇ ਨਾ ਕਿਤੇ ਜਿਹੜਾ ਆ ਉਹ ਹਲਕਾ ajnala ਦੇ ਵਿੱਚ ਪਿੰਡਾਂ ਤੱਕ ਇੱਥੋਂ ਦੀ ਬਿਜਲੀ ਜਿਹੜੀ ਪਹੁੰਚਦੀ ਆ, ਉਹ ਕਿਤੇ ਨਾ ਕਿਤੇ ਜਿਹੜੀ ਬਿਜਲੀ ਬੰਦ ਕਰਨੀ ਪੈ ਸਕਦੀ ਆ। ਸੋ ਜਿਸ ਤਰ੍ਹਾਂ ਵਿਧਾਇਕ ਧਾਲੀਵਾਲ ਨਾਲ ਗੱਲਬਾਤ ਹੋਈ ਤਾਂ ਉਹਨਾਂ ਦੱਸਿਆ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਨਰੇਟਰਾਂ ਦਾ ਪ੍ਰਬੰਧ ਹੁਣ ਵੀ ਕੀਤਾ ਗਿਆ ਆ, ਹੋਰ ਵੀ ਜਿੱਥੇ ਜਿੱਥੇ ਜ਼ਰੂਰਤ ਪਏਗੀ ਤਾਂ ਜਿਹੜੇ ਜਨਰੇਟਰ ਹੈਗੇ ਨੇ ਉਹਨਾਂ ਨੂੰ ਜਿਹੜਾ ਚਲਾ ਕੇ ਪਾਣੀ ਦਾ ਅਰੇਂਜਮੈਂਟ ਕੀਤਾ ਜਾਵੇਗਾ, ਤਾਂ ਕਿਤੇ ਨਾ ਕਿਤੇ ਜਿਹੜੀ ਬਿਜਲੀ ਦੀ ਸਮੱਸਿਆ ਹੈਗੀ ਆ ਉਹ ਵੀ ਦੂਰ ਕੀਤੀ ਜਾਵੇਗੀ। ਜਿਸ ਤਰ੍ਹਾਂ ਕਿ ajnala ਦੇ ਨਾਲ ਰਮਦਾਸ ਕਸਬਾ ਆ, ਉੱਥੇ ਸਿਵਲ ਹਸਪਤਾਲ ਦੀਆਂ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ ਬਿਜਲੀ ਨਾ ਹੋਣ ਕਰਕੇ। ਤਾਂ ਮੌਜੂਦਾ ਹਾਲਾਤ ਜਿਹੜੇ ਅਜਨਾਲੇ ਦੇ ਨੇ ਉਹ ਵੀ ਵਿਗੜਦੇ ਦਿਖਾਈ ਦੇ ਰਹੇ ਨੇ। ਤਾਂ ਸਿਵਲ ਹਸਪਤਾਲ ajnala ਦੀ ਗੱਲ ਕੀਤੀ ਜਾਵੇ ਤਾਂ ਜੇਕਰ ਇੱਥੋਂ ਦੇ ਬਿਜਲੀ ਬੰਦ ਹੁੰਦੀ ਆ ਤਾਂ ਕਿਤੇ ਨਾ ਕਿਤੇ ਸਿਵਲ ਹਸਪਤਾਲ ajnala ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਵੀ ਠੱਪ ਹੋ ਸਕਦੀਆਂ ਨੇ। ਪਰ ਜਿਸ ਤਰ੍ਹਾਂ ਵਿਧਾਇਕ ਧਾਲੀਵਾਲ ਨੇ ਦੱਸਿਆ ਕਿ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.